ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚਲਾ ਕੇ ਵਿਅਕਤੀ ਦਾ ਕਤਲ। ਜੀ ਹਾਂ, ਇਸ ਵਕਤ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਤੋਂ। ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਵਿਅਕਤੀ ਤੇ ਸਰੇਆਮ ਗੋਲੀਆਂ ਚਲਾ ਕੇ ਕਤਲ ਕਰ ਦਿੱਤਾ ਗਿਆ ਹੈ। ਦੱਸਦੇ ਕਿ ਅੰਮ੍ਰਿਤਸਰ ਦੇ ਸ਼੍ਰੀ ਹਰਮੰਦਰ ਸਾਹਿਬ ਦੇ ਨੇੜੇ ਕਾਠੀਆਂ ਵਾਲੇ ਬਾਜ਼ਾਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਵਿਅਕਤੀ ਜਿਸ ਦਾ ਨਾਮ ਰਵਨੀਤ ਸਿੰਘ ਸੋਨੂ ਦੱਸਿਆ ਜਾ ਰਿਹਾ ਹੈ, ਜੋ ਸੇਵਾ ਕਰਕੇ ਆਪਣੇ ਸਾਥੀ ਦੇ ਨਾਲ ਜਦੋਂ ਘਰ ਜਾ ਰਿਹਾ ਸੀ ਤਾਂ ਕਾਠੀਆਂ ਵਾਲੇ ਬਾਜ਼ਾਰ ਭੀੜੀ ਗਲੀ ਦੇ ਵਿੱਚ ਦੋ ਨੌਜਵਾਨ ਉਸ ਦੇ ਸਾਹਮਣੇ ਆ ਜਾਂਦੇ ਨੇ ਅਤੇ ਸਿੱਧੀਆਂ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਦੇ ਨਾਲ ਐਕਟਿਵਾ ਚਲਾ ਰਹੇ ਰਵਨੀਤ ਸਿੰਘ ਸੋਨੂ ਦਾ ਗੋਲੀਆਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਸਰੇ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਅੰਮ੍ਰਿਤਸਰ ਦੇ ਵਿੱਚ ਇਸ ਵਿਅਕਤੀ ਦਾ ਕਤਲ ਕੀਤਾ ਜਾਂਦਾ ਹੈ। ਦੱਸਦੇ ਕਿ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੀ ਕੋਈ ਆਪਸੀ ਰੰਜਿਸ਼ ਜਿਹੜੀ ਸੀ, ਪੁਰਾਣੀ ਰੰਜਿਸ਼ ਦੇ ਚਲਦਿਆਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਵੀ ਮੌਕੇ ਤੇ ਪੁਲਿਸ ਵੱਲ ਜਿਹੜੀ ਹੈ ਉਹ ਪਹੁੰਚੇ ਨੇ, ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਤਾਂ ਇਲਾਕੇ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਹੈ। ਇਲਾਕਾ ਨਿਵਾਸੀ ਜਿਹੜੇ ਲਾਗੇ ਦੁਕਾਨਦਾਰ ਸੀਗੇ, ਉਹਨਾਂ ਦਾ ਕਹਿਣਾ ਸੀ ਕਿ ਇੱਕਦਮ ਜਦੋਂ ਆਪਣੇ ਦੁਕਾਨਾਂ ਦੇ ਬਾਹਰ ਬੈਠੇ ਹੁੰਦੇ ਨੇ ਤਾਂ ਇੱਕਦਮ ਇਹ ਸਭ ਕੁਝ ਹੋ ਜਾਂਦਾ ਹੈ ਕਿ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਚੱਲਦਾ, ਗੋਲੀਆਂ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਿਸ ਤੋਂ ਬਾਅਦ ਹਰ ਪਾਸੇ ਜਿਹੜਾ ਹੈ ਵਿਅਕਤੀ ਤੇ ਗੋਲੀਆਂ ਚੱਲਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ ਔਰ ਉਸ ਵਿਅਕਤੀ ਦਾ ਕਤਲ ਹੋ ਜਾਂਦਾ ਹੈ। ਤਾਂ ਪੂਰੇ ਇਲਾਕੇ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ। ਦੱਸ ਦਈਏ ਕਿ ਬਿਲਕੁਲ ਸ਼੍ਰੀ ਹਰਮੰਦਰ ਸਾਹਿਬ ਦੇ ਨੇੜੇ ਦਾ ਬਾਜ਼ਾਰ ਹੈ ਕਾਠੀਆਂ ਵਾਲਾ ਬਾਜ਼ਾਰ, ਔਰ ਪੁਰਾਣਾ ਸ਼ਹਿਰੀ ਇਲਾਕਾ ਇਸ ਕਿਹਾ ਜਾਂਦਾ ਹੈ, ਜਿੱਥੇ ਅਲੱਗ-ਅਲੱਗ ਬਾਜ਼ਾਰ ਨੇ, ਲਾਗੇ ਭਾਂਡਿਆਂ ਦਾ ਬਾਜ਼ਾਰ ਹੈ ਔਰ ਇਹ ਕਾਠੀਆਂ ਦਾ ਬਾਜ਼ਾਰ ਹੈ, ਔਰ ਕਾਠੀਆਂ ਵਾਲੇ ਬਾਜ਼ਾਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਔਰ ਰਵਨੀਤ ਸਿੰਘ ਸੋਨੂ ਜਿਸ ਦਾ ਨਾਮ, ਜਿਸ ਦਾ ਕਤਲ ਕੀਤਾ ਗਿਆ ਹੈ, ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਰਵਨੀਤ ਸਿੰਘ ਸੋਨੂ ਦੀ ਜਿਸ ਦਾ ਕਤਲ ਕਰ ਦਿੱਤਾ ਗਿਆ ਹੈ। ਸੇਵਾ ਕਰਕੇ ਆਪਣੇ ਸਾਥੀ ਦੇ ਨਾਲ ਜਦੋਂ ਪਰਤ ਰਿਹਾ ਸੀ ਤਾਂ ਘਰ ਵਾਪਸੀ ਸਮੇਂ ਜਦੋਂ ਐਕਟਿਵਾ ਚਲਾ ਰਿਹਾ ਸੀ ਤਾਂ ਸਾਹਮਣੇ ਉਹੀ ਦੋ ਸ਼ਖਸ ਜਿਹੜੇ ਨੇ ਆਂਦੇ ਨੇ ਔਰ ਇਸ ਤੇ ਸਿੱਧੀਆਂ ਹੀ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਫਿਲਹਾਲ ਪੁਲਿਸ ਨੇ ਜਿਹੜਾ ਵਿਅਕਤੀ ਹੈ ਜਿਸ ਦੀ ਮੌਤ ਹੋਈ ਹੈ ਉਸ ਨੂੰ ਪੋਸਟਮਾਰਟਮ ਦੇ ਲਈ, ਉਸਦੇ ਜਿਹੜਾ ਸ਼ਵ ਹੈ ਉਸ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਪੁਲਿਸ ਦੇ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ ਤਾਂ ਕਿ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਉਹਨਾਂ ਨੂੰ ਫੜਨ ਦੇ ਵਿੱਚ ਪੂਰੀ ਜਾਂਚ ਕੀਤੀ ਜਾ ਰਹੀ ਹੈ। ਪੂਰੇ ਬਾਜ਼ਾਰ ਦੇ ਜਿਹੜੇ ਸੀਸੀਟੀਵੀ ਫੁਟੇਜ ਨੇ ਉਹ ਖੰਗਾਲੇ ਜਾ ਰਹੇ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਇਹ ਘਟਨਾ ਹੋਈ ਹੈ ਨੇ ਲਾਅ ਐਂਡ ਆਰਡਰ ਦੀ ਸਥਿਤੀ ਤੇ ਸਵਾਲ ਚੁੱਕੇ ਨੇ। ਔਰ ਕਿਸ ਤਰ੍ਹਾਂ ਦੇਖ ਸਕਦੇ ਹੋ ਕਿ ਦਿਨ ਦਿਹਾੜੇ ਇੱਕ ਵਿਅਕਤੀ ਦਾ ਸ਼ਰੇਆਮ ਉਸਦੇ ਸਾਹਮਣੇ ਗੋਲੀਆਂ ਚਲਾ ਕੇ ਕਤਲ ਕਰ ਦਿੱਤਾ।
ਪਹਿਲਾਂ ਵੀ ਕੋਈ ਰੰਜਿਸ਼ ਹੈਗੀ ਸੀ ਕਿ ਇਹਨਾਂ ਦੀ ਆਪਸ ਦੇ ਵਿੱਚ?
ਉਹ ਸਾਰੀ ਸਟੱਡੀ ਕਰ ਰਹੇ ਹਾਂ ਅਸੀਂ। ਵੈਸੇ ਇਹਦਾ ਅ, ਪਰਚੇ ਪੁਰਚੇ ਤੇ ਅ, ਸੋਨੂ ਮੋਟੇ ਤੇ ਵੀ ਸੀਗੇ। ਉਹ ਸਾਰਾ ਉਹ ਅਸੀਂ ਸਾਰਾ ਸਟੱਡੀ ਕਰ ਰਹੇ ਹਾਂ ਜੋ ਵੀ।
ਕਿੰਨੀਆਂ ਗੋਲੀਆਂ ਚੱਲੀਆਂ ਸਰ ਉੱਥੇ?
ਅ, ਤਿੰਨ ਚਾਰ ਤਾਂ ਪਤਾ ਲੱਗਾ ਹੈਗਾ, ਤਿੰਨ ਚਾਰ ਦਾ ਪਤਾ ਲੱਗਾ, ਬਾਕੀ ਸਾਰੀ ਇਨਵੈਸਟੀਗੇਸ਼ਨ ਇਹਦੀ ਹੁਣ ਪਰਚਾ ਦਰਜ ਕਰਕੇ ਤਫਤੀਸ਼ ਕੀਤੀ ਹੈ।
ਤੇ ਸਰ, ਪਰ ਜਿਸ ਤਰੀਕੇ ਨਾਲ ਮਾਰਿਆ, ਕੋਈ ਆਪਸ ਰਾਈਵਲਰੀ ਹੋਏਗੀ ਨਾ ਇਹਨਾਂ ਦੀ ਕੋਈ?
ਉਹ ਸਾਰਾ ਤਫਤੀਸ਼ ਕਰ ਰਹੇ ਹਾਂ ਜੀ। ਹਾਂ, ਉਹ ਤਾਂ ਕੋਈ ਨਾ ਕੋਈ ਹੈਗੀ ਹੈ ਜਿਹੜਾ ਉਹਨਾਂ ਨੇ ਗੋਲੀ ਕੀਤੀ ਹੈ, ਆਪਸ ਵਿੱਚ ਇਹਨਾਂ ਦਾ ਹੋਇਆ, ਤੇ ਬਾਕੀ ਸਾਰਾ ਇਹਨੂੰ ਹੁਣ ਅ, ਪਰਚਾ ਦਰਜ ਕਰ ਰਹੇ ਹਾਂ ਔਰ ਜਲਦੀ ਉਹਨਾਂ ਦੋਸ਼ੀਆਂ ਨੂੰ ਫੜ
ਅੱਛਾ ਸਰ, ਇੱਕ ਮਿੰਟ, ਇਹ ਕਿੱਥੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਇਹ ਗੁਰਦੁਆਰਾ ਸਾਹਿਬ ਤੋਂ ਘਰ ਨੂੰ ਜਾ ਰਹੇ ਸੀ ਆਪਣੇ।
ਅੱਛਾ, ਉਹ ਗੁਰਦੁਆਰੇ ਕੀ ਕਰਨ ਜਾਂਦੇ ਸੀ ਸਿੰਘ?
ਮੱਥਾ ਟੇਕਣ ਗਏ ਸੀ, ਸੇਵਾ ਕਰਦੇ ਉਹ ਜਦੋਂ ਫਰੰਟ ਤੋਂ।
ਸਰ, ਇਹਦੇ ਵਿੱਚ ਡੈਥ ਹੋ ਗਈ ਹੈ ਜੀ ਉਹਨਾਂ ਦੀ?
ਹਾਂ, ਬੰਦੇ ਦੀ ਡੈਥ ਹੋ ਗਈ।
ਸਰ, ਕਿੰਨੇ ਫਾਇਰ ਹੋਏ ਜੀ ਇਹਨਾਂ ਦੇ ਉੱਤੇ?
ਮੈਂ ਦੱਸਿਆ ਤਿੰਨ ਚਾਰ ਫਾਇਰ ਹੋਏ ਆ, ਬਾਕੀ ਸਾਰਾ ਇਨਵੈਸਟੀਗੇਸ਼ਨ ਚੱਲ ਰਹੀ।
ਤੇ ਕੇਸ ਰਜਿਸਟਰ ਅਣਪਛਾਤੇ ਤੇ ਕੀਤਾ ਕਿ ਕੋਈ ਬਾਈ ਨੇਮ ਦਿੱਤਾ?
ਨਹੀਂ, ਉਹ ਅਸੀਂ ਬੰਦਾ ਅਸੀਂ ਆਇਡੈਂਟੀਫਾਈ ਕਰ ਲਿਆ ਇੱਕ, ਹਾਂ, ਬਾਕੀ ਦੂਜਾ ਅਨਨੋਨ, ਉਹ ਵੀ ਟਰੇਸ ਕਰ ਲਾਂਗੇ।
ਅੱਛਾ, ਉਹ ਕੌਣ ਨੇ ਬੰਦਾ ਕੁਛ?
ਉਹ ਸਾਰਾ ਅਸੀਂ ਸਟੱਡੀ ਕਰ ਰਹੇ ਹਾਂ, ਤੁਹਾਨੂੰ ਮੈਂ ਕਿਹਾ ਦੱਸ
ਦੱਸਿਆ ਜਾ ਰਿਹਾ ਜੇਲ੍ਹ ਚੋਂ ਸਾਜ਼ਿਸ਼ ਹੈ, ਜੇਲ੍ਹ ਚੋਂ ਸਾਜ਼ਿਸ਼ ਰਚੀ ਗਈ, ਕੁਛ ਇਸ ਤਰ੍ਹਾਂ ਦੀ ਰਚੀ ਗਈ।
ਜੇਲ੍ਹ ਤੋਂ ਵੀ ਕੋਈ ਨਾਲ
ਮੈਂ ਕਿਹਾ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਮੈਂ ਜਸਟ ਹੁਣੇ ਮੌਕਾ ਦੇਖਿਆ ਹੈਗਾ, ਹੁਣ ਮੈਂ ਉਹਨੂੰ ਮਿਲ ਕੇ ਆਏ ਜਿਹੜਾ ਬੰਦਾ ਆਪਣਾ ਇਹ ਉਹਦੇ ਫੈਮਿਲੀ ਮੈਂਬਰ ਉਹਨਾਂ ਨੂੰ ਬਿਆਨ ਲਿਖਾ ਰਹੇ ਨੇ। ਬਾਕੀ ਸਾਰਾ ਅਸੀਂ ਉਹ ਬੰਦਾ ਇੱਕ ਆਇਡੈਂਟੀਫਾਈ ਹੋ ਗਿਆ, ਦੂਜੇ ਦਾ ਵੀ ਪਤਾ ਲੱਗ ਜਾਣਾ ਹੈ, ਬਾਕੀ ਉਹ ਸਾਰਾ ਕਰ ਲਾਂਗੇ।
ਨਾ ਟ੍ਰੇਸ ਕੀਤਾ ਜਾਏਗਾ ਜੀ ਕੇਸ ਨੂੰ? ਕਿਉਂਕਿ ਕਾਫੀ ਸਨਸਨੀਖੇਜ਼ ਮੈਟਰ ਹੈ ਜੀ।
ਬਿਲਕੁਲ ਟਰੇਸ ਕੀਤਾ ਜਾਏ, ਮੈਂ ਕਿਹਾ ਜੀ ਬਿਲਕੁਲ ਟਰੇਸ ਕੀਤਾ ਜਾਏਗਾ, ਕਿਉਂ ਟਰੇਸ ਕੀਤਾ? ਬਿਲਕੁਲ ਟਰੇਸ ਹੋਏਗਾ।
ਠੀਕ।